ਧੰਨ ਧੰਨ ਬਾਬਾ ਜਸਦੇਵ ਬੰਗੜ ਜੀ ਦੇ ਧਾਰਮਿਕ ਸਥਾਨ ਪਿੰਡ ਪਾਸਲਾ ਵਿਖੇ ਬੰਗੜ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਕਰਾਉਣ ਸੰਬੰਧੀ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਵਿਸ਼ੇਸ਼ ਮੀਟਿੰਗ ਪ੍ਰਧਾਨ ਲੇਖਰਾਜ ਜਮਾਲਪੁਰ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਦੌਰਾਨ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਹਰ ਸਾਲ ਵਾਂਗ ਇਸ ਸਾਲ ਦੀ ਤਰ੍ਹਾਂ ਵੀ ਸਾਲਾਨਾ ਜੋੜ ਮੇਲਾ ਪੰਜ ਨਵੰਬਰ ਨੂੰ ਸਮੂਹ ਪ੍ਰਬੰਧਕ ਕਮੇਟੀ, ਐਨ ਆਰ I ਵੀਰ, ਬੰਗੜ ਪਰਿਵਾਰ ਦੇ ਮੈਂਬਰ ਸਾਹਿਬਾਨ ਤੇ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ ਤੇ ਇਸ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਮੇਲੇ ਸੰਬੰਧੀ ਜਾਣਕਾਰੀ ਦਿੰਦੇ ਪ੍ਰਧਾਨ ਲੇਖਰਾਜ ਜਮਾਲਪੁਰ ਤੇ ਜਨਰਲ ਸਕੱਤਰ ਬਾਬੂ ਮਿਹਰਚੰਦ ਪਾਸਲਾ ਨੇ ਦੱਸਿਆ, ਤਿੰਨ ਨਵੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਣਗੇ ਤੇ ਸੰਗਤ ਦੇ ਸਹਿਯੋਗ ਨਾਲ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ ਤੇ ਧਾਰਮਿਕ ਸਥਾਨ ਤੇ ਰੱਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦਾ ਭੋਗ ਪੰਜ ਨਵੰਬਰ ਨੂੰ ਪਾਏ ਜਾਣਗੇ। ਉਪਰੰਤ ਖੁੱਲ੍ਹੇ ਪੰਡਾਲ ਵਿੱਚ ਵਿਸ਼ਾਲ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਗਾਇਕ ਜੋੜੀ ਮਨਮੋਹਨ ਭੱਟੀ ਤੇ ਸੀਮਾ ਭੱਟੀ ਤੋਂ ਇਲਾਵਾ ਪ੍ਰਸਿੱਧ ਗਾਇਕ ਜੋੜੀ ਗੁਰਬੀਰ ਸਿੱਧੂ ਤੇ ਅਮਨ ਵਿਰਕ ਆਪਣਾ ਸੱਭਿਆਚਾਰ ਪ੍ਰੋਗਰਾਮ ਪੇਸ਼ ਕਰਨਗੇ ਤੇ ਦਾਨੀ ਸੱਜਣ ਅਤੇ ਦਾਨੀ ਸੰਗਤਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਸੰਗਤ ਵਾਸਤੇ ਚਾਹ ਤੇ ਗੁਰੂ ਦਾ ਲੰਗਰ ਅਟੁੱਟ ਵਰਤਾਏ ਜਾਣਗੇ। ਇਸ ਮੌਕੇ ਵਾਈਸ ਪ੍ਰਧਾਨ ਹਰਬੰਸ ਲਾਲ ਤਲਵਨ, ਸਕੱਤਰ ਅਮਰਜੀਤ ਸਿੰਘ ਬੰਗੜ, ਸਹਾਇਕ ਕੈਸ਼ੀਅਰ ਸਤਨਾਮ ਫਤਿਹਪੁਰ, ਗੁਰਨਾਮ ਬੰਗੜ, ਯਾਦਵਿੰਦਰ ਸਿੰਘ ਬੱਗਾ, ਬਾਬਾ ਨਿਰਮਲ ਰਾਮ, ਗੁਰਦੀਪ ਸਾਬਕਾ ਸਰਪੰਚ ਜਮਾਲਪੁਰ, ਸੁਰਿੰਦਰ ਕੋਟ, ਕਰਾਰ ਖਾਂ ਹਾਜ਼ਰ ਰਹੇ।
ਤੇ ਧੰਨ ਗੁਰਦੇਵ ਧੰਨ ਧੰਨ ਬਾਬਾ ਜਸਦੇਵ ਜੀ। ਮਿਤੀ ਪੰਜ ਨਵੰਬਰ ਨੂੰ ਸਾਲਾਨਾ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਪਾਸਲਾ ਵਿਖੇ ਬਾਬਾ ਜਸਦੇਵ ਜੀ ਬੰਗੜ ਸਭਾ ਸੋਸ਼ਲ ਸਭਾ ਵੈਲਫੇਅਰ ਕਮੇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਮੇਲੇ ਦੀਆਂ ਤਿਆਰੀਆਂ ਲਈ ਸਾਰੇ ਸੇਵਾਦਾਰ ਵੀਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਸਭਾ ਵਿੱਚ ਹਾਜ਼ਰ ਸਭਾ ਦੇ ਵਾਈਸ ਪ੍ਰਧਾਨ ਹਰਬੰਸ ਲਾਲ ਜੀ ਔਰ ਸਾਡੇ ਜਨਰਲ ਸੈਕਟਰੀ ਸ਼੍ਰੀਮਾਨ ਮਿਹਰਚੰਦ ਜੀ, ਸਭਾ ਦੇ ਸਕੱਤਰ ਸ਼੍ਰੀ ਅਮਰਜੀਤ ਜੀ ਪਾਸਲਾ, ਕੈਸ਼ੀਅਰ ਦੇਸਰਾਜ ਜੀ, ਸਹਾਇਕ ਕੈਸ਼ੀਅਰ ਸਤਨਾਮ ਸਿੰਘ ਫਤਿਹਪੁਰ ਜੀ, ਸਾਥੀ ਗੁਰਨਾਮ ਪਾਸਲਾ ਜੀ, ਗੁਰਦੀਪ ਜਮਾਲਪੁਰ ਸਾਬਕਾ ਸਰਪੰਚ ਗੁਰਨਾਮ ਪਾਸਲਾ ਜੀ, ਨਰਿੰਦਰ ਕੋਟ ਨੰਗਲ ਕਰਾਰ ਖਾਂ ਤੋਂ ਸਾਰੇ ਸਾਥੀਆਂ ਨੇ ਸ਼ਿਰਕਤ ਕੀਤੀ। ਆਏ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦੇ ਵਿੱਚ ਆਸਥਾ ਰੱਖਣ ਵਾਲੀ ਸੰਗਤ ਤਿੰਨ ਤਰੀਕ ਨੂੰ, ਜਿਵੇਂ ਕਿ ਦੱਸਿਆ ਜਾ ਚੁੱਕਾ ਪ੍ਰੋਗਰਾਮ, ਤਿੰਨ ਤਰੀਕ ਨੂੰ ਇਸ ਮੇਲੇ ਦਾ ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਨਾਲ ਆਰੰਭ ਕਰਕੇ ਕੀਤਾ ਜਾਵੇਗਾ, ਜਿਨ੍ਹਾਂ ਦੇ ਭੋਗ ਪੰਜ ਨਵੰਬਰ ਨੂੰ ਪਾਏ ਜਾਣਗੇ ਔਰ ਤਿੰਨ ਤਰੀਕ ਨੂੰ ਹੀ ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਆ ਉਹ ਨਿਸ਼ਾਨ ਸਾਹਿਬ ਬਾਬਾ ਜੀ ਦੇ ਚਲਾਏ ਜਾਣਗੇ। ਸਾਰੀ ਸੰਗਤ ਇਸ ਪ੍ਰੋਗਰਾਮ ਦੇ ਮੱਦੇਨਜ਼ਰ ਆਪਣੀ ਤਿਆਰੀ ਦੇ ਨਾਲ ਅ, ਸ਼ਿਰਕਤ ਕਰੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਅਸਲ ਜਠੇਰਿਆਂ ਦੀ ਧਰਤੀ ਆ, ਜੱਦੀ ਜਠੇਰੇ ਬੰਗੜਾਂ ਦੇ ਪਾਸਲਾ ਵਿੱਚ ਹਨ ਔਰ ਇੱਥੋਂ ਹਰੇਕ ਦੀਆਂ ਮਨੋਕਾਮਨਾ ਸੰਪੂਰਨ ਹੁੰਦੀਆਂ ਨੇ। ਸਾਰੀ ਸੰਗਤ ਨੂੰ ਇੱਕ ਵਾਰ ਫੇਰ ਮੇਲੇ ਦੀ ਲੱਖ ਲੱਖ ਵਧਾਈ। ਸਾਰੇ ਅਹੁਦੇਦਾਰ ਵੀਰਾਂ ਦਾ, ਸੇਵਾਦਾਰ ਵੀਰਾਂ ਨੂੰ ਅਹ, ਬੇਨਤੀ ਹੈ ਕਿ ਸਿਦਕ ਦਿਲੀ ਦੇ ਨਾਲ ਬਾਬਾ ਜੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਈਏ ਔਰ ਆਪਣੀ ਜੈ- ਕਿਰਤ ਕਮਾਈ ਨੂੰ ਸਫਲਾ ਕਰੀਏ ਔਰ ਡੇਰੇ ਦੇ ਵਿੱਚ ਚੱਲ ਰਹੇ ਪ੍ਰੋਜੈਕਟ, ਜਿਹੜੇ ਕਿ ਸੋਸ਼ਲ ਵੈਲਫੇਅਰ ਦੇ ਪ੍ਰੋਜੈਕਟ ਡੇਰੇ ਨੇ ਕਰਨੇ ਨੇ, ਉਹਨਾਂ ਪ੍ਰੋਜੈਕਟਾਂ ਲਈ ਵੱਧ ਤੋਂ ਵੱਧ ਦਿਲ ਖੋਲ੍ਹ ਕੇ ਦਾਨ ਦਈਏ ਜੀ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਬਾਬਾ ਜਸਦੇਵ ਜੀ ਬੰਗੜ। ਅੱਜ ਜੈ ਬਾਬਾ ਜਸਦੇਵ ਜੀ ਬੰਗੜ ਸੋਸ਼ਲ ਵੈਲਫੇਅਰ ਕਮੇਟੀ ਪਾਸਲਾ ਵੱਲੋਂ ਬਾਬਾ ਜੀ ਦਾ ਜੋ ਸਾਲਾਨਾ ਜੋੜ ਮੇਲਾ ਮਿਤੀ ਪੰਜ ਗਿਆਰਾਂ ਵੀਹ ਸੌ ਪੱਚੀ ਨੂੰ ਆ ਰਿਹਾ ਹੈ, ਉਹਦੇ ਸਬੰਧ ਵਿੱਚ ਪ੍ਰਬੰਧਕ ਕਮੇਟੀ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਜੋ ਸਾਲਾਨਾ ਜੋੜ ਮੇਲਾ ਆ ਰਿਹਾ ਹੈ, ਉਸ ਦੇ ਸਬੰਧ ਵਿੱਚ ਸਾਰੇ ਪ੍ਰੋਗਰਾਮ ਦੇ ਸਬੰਧ 'ਚ ਵਿਚਾਰਾਂ ਕੀਤੀਆਂ ਗਈਆਂ, ਪ੍ਰੋਗਰਾਮ ਉਲੀਕੇ ਗਏ ਅਤੇ ਬਾਬਾ ਜੀ ਦਾ ਸਾਲਾਨਾ ਜੋੜ ਮੇਲੇ ਦੇ ਸਬੰਧ 'ਚ ਪੇਪਰ ਰਿਲੀਜ਼ ਕੀਤਾ ਗਿਆ। ਸੰਗਤਾਂ ਨੂੰ, ਬੰਗੜ ਪਰਿਵਾਰਾਂ ਨੂੰ ਔਰ ਇਲਾਕਾ ਵਾਸੀਆਂ ਨੂੰ ਇਸ ਮੇਲੇ ਦੇ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ ਔਰ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਬੰਗੜ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਸਾਰੀਆਂ ਸੰਗਤਾਂ ਇਸ ਮੇਲੇ 'ਚ ਹਾਜ਼ਰ ਹੋਣ। ਮਿਤੀ ਤਿੰਨ ਗਿਆਰਾਂ ਵੀਹ ਸੌ ਪੱਚੀ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਅਤੇ ਪੰਜ ਗਿਆਰਾਂ ਵੀਹ ਸੌ ਪੱਚੀ ਨੂੰ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ ਔਰ ਲੰਗਰ ਚਲਾਏ ਜਾਣਗੇ। ਸਾਰੀਆਂ ਸੰਗਤਾਂ ਫਿਰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨ। ਸਾਰੇ ਸੇਵਾਦਾਰ, ਜਿਨ੍ਹਾਂ ਨੇ ਵੀ ਕੋਈ ਸੇਵਾਦਾਰ ਸੇਵਾ ਲੈਣੀ ਹੋਵੇ, ਉਹ ਸਾਨੂੰ ਦੋ ਤਿੰਨ ਦਿਨ ਪਹਿਲਾਂ ਹੀ ਸੇਵਾ ਲੈਣ ਦੀ ਆਪਣੀ ਅਹ, ਹਾਜ਼ਰੀ ਅਹ, ਦੱਸਣ ਤਾਂ ਕਿ ਉਹਨਾਂ ਨੂੰ ਸੇਵਾ ਦਿੱਤੀ ਜਾ ਸਕੇ। ਜੇ ਕਿਸੇ ਨੇ ਕੋਈ ਲੰਗਰਾਂ ਵਿੱਚ ਜਾਂ ਹੋਰ ਸੇਵਾ ਲੈਣੀ ਹੋਵੇ, ਉਹ ਵੀ ਪ੍ਰਬੰਧਕ ਕਮੇਟੀ ਕੋਲ ਪਹੁੰਚ ਕਰਨ ਜੀ।